ਵੀ ਘੈਂਟ ਆ, LED ਵਗੈਰਾ ਲੱਗੀ ਆ। ਮੈਂ ਲਖਵਿੰਦਰ ਨੂੰ ਇੱਕ ਵਾਰੀ ਝਾਤੀ ਮਰਾ ਦੇ ਗੱਡੀ ਦੇ ਇੰਟੀਰੀਅਰ ਤੇ। ਸੋਹਣੀ ਕਾਰ ਆ ਗਈ, ਲਿਸ਼ਕਾਂ ਮਾਰਦਾ ਬਾਈ ਇੰਟੀਰੀਅਰ ਆ ਗੱਡੀ ਦਾ। 2 ਲੱਖ ਦੀ?
ਹਾਂਜੀ ਹਾਂਜੀ।
ਉਹ ਬਾਈ 11 11 ਮਾਡਲ ਵਿਕਦੇ ਨਾ ਰੇਟ 'ਚ।
ਨਾ, 15 ਮਾਡਲ ਦਵਾਂਗੇ ਵੀਰੇ।
ਲੈ ਮਿੱਤਰੋ, 2015 ਮਾਡਲ ਗੱਡੀ, ਟੂਰ ਡਿਜ਼ਾਇਰ ਆ ਬਾਈ, ਫਸਟ ਓਨਰ ਦੀ ਕਾਰ। ਗੱਡੀ ਦਾ ਇੰਟੀਰੀਅਰ ਬਹੁਤ ਸੋਹਣਾ ਗਾ, ਸਾਫ ਸੁਥਰੀ ਗੱਡੀ ਆ ਬਾਈ। ਜੈਨੂਅਨ ਆ ਕਾਰ ਜਮਾ ਇੰਜਨ ਗੇਅਰ ਦੀ?
ਹਾਂਜੀ ਹਾਂਜੀ, ਓਕੇ ਵੀਰੇ।
ਨਾਨ ਐਕਸੀਡੈਂਟ ਦੀ ਗਾਰੰਟੀ ਆ?
ਹਾਂਜੀ, ਫੁੱਲ ਗਾਰੰਟੀ ਹੈ ਵੀਰੇ।
ਲੈ ਮਿੱਤਰੋ, ਨਾਨ ਐਕਸੀਡੈਂਟ ਦੀ ਗਾਰੰਟੀ। ਟਰੈਕਟਰ ਲਾਈਟਾਂ ਵਾਲੀ ਵਰਨਾ ਚਾਹੀਦੀ ਆ ਬਾਈ, ਰੇਟ ਵੀ ਬਹੁਤ ਘੈਂਟ ਹੋਣਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ ਜੀ? ਅੱਜ ਅਸੀਂ ਖੜੇ ਆਗੇ ਮੂਨਕ ਵਿਖੇ, ਖਾਲਸਾ ਕਾਰ ਬਾਜ਼ਾਰ ਦਾ ਆਪਾਂ ਇਸ ਟਾਈਮ ਖੜੇ ਆਗੇ। ਬਾਈ ਕੋਲ ਘੈਂਟ ਘੈਂਟ ਗੱਡੀਆਂ ਨੇ ਤੇ ਬਾਈ ਰੇਟ ਵੀ ਬਹੁਤ ਘੈਂਟ ਨੇਗੇ। ਤੇ ਬਾਈ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ।
ਕਾਇਮ ਨੇ ਹਿੱਤਾਂ ਬਾਈ?
ਹਾਂਜੀ ਹਾਂਜੀ।
ਤੇ ਬਾਈ ਆਪਣਾ ਸ਼ਾਪ ਦਾ ਐਡਰੈਸ ਸਮਝਾਓ ਜੀ ਪਹਿਲਾਂ।
ਇਹ ਵੀਰੇ district Sangrur, Moonak, Dhuana road, Apple White ਦੇ ਸਾਹਮਣੇ।
ਠੀਕ ਹੈ, ਠੀਕ ਹੈ।
ਹਾਂਜੀ
ਲੈ ਮਿੱਤਰੋ, ਖਾਲਸਾ ਕਾਰ ਬਾਜ਼ਾਰ ਤੇ ਖੜੇ ਆ ਤੇ ਬਾਈ ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਨੇ ਨਾਨ ਐਕਸੀਡੈਂਟ ਦੀ ਗਾਰੰਟੀ ਹੈ ਸਾਰਿਆਂ ਦੀ?
ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਵੀਰੇ, ਫੁੱਲ ਗਾਰੰਟੀ ਵੀਰੇ।
ਕਾਗਜ਼ ਪੱਤਰਾਂ ਦੀ ਬਾਈ? ਠੀਕ ਹੈ। ਜਿਵੇਂ ਹੁਣ ਵੀਰੇ ਆਪਣੇ ਕੋਲ ਅਦਰ ਸਟੇਟ ਨੰਬਰ ਦੇ ਕਾਰਾਂ ਨੇ, ਐਨਓਸੀ ਵਗੈਰਾ ਮਿਲ ਜੂਗੀ?
ਹਾਂਜੀ ਹਾਂਜੀ, ਸਭ ਮਿਲੂਗਾ ਵੀਰੇ।
ਲੈ ਮਿੱਤਰੋ, ਐਨਓਸੀ ਵਗੈਰਾ ਮਿਲ ਜੂਗੀ। ਤੇ ਵੀਰੇ ਕੋਈ ਮੀਟਰ ਬੈਕ ਦੀ ਸ਼ਿਕਾਇਤ ਹੋਵੇ?
ਨਹੀਂ ਨਹੀਂ ਵੀਰੇ, ਕਾਰਾਂ ਸਾਰੀਆਂ ਜੈਨੂਅਨ ਚੱਲੀਆਂ ਹੋਈਆਂ ਨੇ, ਜਿਹੜੀਆਂ ਚੱਲੀਆਂ ਨੇ ਮੀਟਰ ਤੇ।
ਠੀਕ ਹੈ। ਲੈ ਮਿੱਤਰੋ, ਘੈਂਟ ਘੈਂਟ ਕਾਰਾਂ ਨੇ ਬਾਈ, ਲਾਸਟ ਤੱਕ ਵੀਡੀਓ ਦੇਖ ਲਿਓ, ਘੈਂਟ ਗੱਡੀਆਂ ਹੋਣਗੀਆਂ।
ਹਾਂਜੀ ਹਾਂਜੀ
ਮੋਬਾਈਲ ਨੰਬਰ ਸਕਰੀਨ ਤੇ ਹੋਊਗਾ। ਸਾਰੀਆਂ ਗੱਡੀਆਂ ਬੰਬ ਨੇਗੀਆਂ, ਚੈੱਕ ਕਰਿਓ, ਵੀਡੀਓ ਲਾਸਟ ਤੱਕ ਦੇਖਿਓ। ਤੇ ਬਾਈ ਕਰੀਏ ਸਟਾਰਟ ਫਿਰ।
ਹਾਂਜੀ ਹਾਂਜੀ।
ਪਹਿਲੀ ਆ ਗਈ ਵੀਰੇ ਕਰੂਜ਼, ਕਿੰਨਾ ਰੇਟ? ਰੇਟ ਹੀ ਦੱਸ ਦਿੰਦਾ ਪਹਿਲਾਂ ਕਿੰਨਾ?
2 ਲੱਖ ਰੁਪਏ ਵੀਰੇ।
2 ਲੱਖ ਦੀ।
ਹਾਂਜੀ, 2012 ਮਾਡਲ ਹੈ ਵੀਰੇ, ਫਸਟ ਓਨਰ ਦੀ ਕਾਰ ਹੈ, ਪੇਂਟ ਦੀ ਕਾਰ ਲਗਭਗ ਜੈਨੂਅਨ ਹੈ, ਇੰਜਨ ਗੇਅਰ ਦੀ ਕਾਰ ਬਿਲਕੁਲ ਟਾਈਟ ਹੈ।
ਕਿੰਨਾ ਮਾਡਲ ਆ, ਕੀ ਗੱਲਬਾਤ ਬਾਈ? ਠੀਕ ਹੈ, ਓਕੇ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਫਸਟ ਓਨਰ ਆ, 12 ਮਾਡਲ ਹੈਗੀ ਤੇ ਬਾਈ ਕਰੂਜ਼ ਡੀਜ਼ਲ ਵੇਰੀਐਂਟ ਆ, ਗੱਡੀ ਅੰਦਰੋਂ ਘੈਂਟ ਹੈਗੀ, ਦਿੱਲੀ ਨੰਬਰ ਆ, ਐਨਓਸੀ ਮਿਲ ਜੂ। ਸਿਰਫ 2 ਲੱਖ ਦੀ ਇਹ ਤੁਹਾਨੂੰ ਮਿਲਣੀ ਹੈਗੀ। ਆਹ ਰੇਟ ਬਾਈ ਜੀ ਕਿਤੋਂ ਨਹੀਂ ਮਿਲਣਾ। ਠੀਕ ਹੈ, ਕਾਲੇ ਕਲਰ ਦੇ ਵਿੱਚ ਕਿਸੇ ਵੀਰ ਨੂੰ ਚਾਹੀਦੀ ਹੈਗੀ, 2 ਲੱਖ ਦੀ ਮੇਰਾ ਵੀਰ ਕਰੂਜ਼ ਲੈ ਜਾਓ। ਖਾਲਸਾ ਕਾਰ ਬਾਜ਼ਾਰ ਤੇ ਫਸਟ ਟਾਈਮ ਖੜੇ ਆ ਮੂਨਕ ਵਿਖੇ, ਡਿਸਟ੍ਰਿਕਟ ਸੰਗਰੂਰ ਦਾ ਲਾਸਟ ਵਾਲਾ ਵੀਰੇ ਹੱਦ ਵਾਲਾ ਪਿੰਡ ਹੈਗਾ, ਉੱਥੇ ਬਾਈ ਇਹ ਗੱਡੀਆਂ ਖੜੀਆਂ ਨੇਗੀਆਂ। ਹੋਰ ਵੀ ਤੁਹਾਨੂੰ ਦਿਖਾਵਾਂ ਗੱਡੀਆਂ। ਅੱਗੇ ਕਿਹੜੀ ਵਰਨਾ ਆ ਗਈ ਵੀਰੇ ਆਹ?
11/12 ਵੀਰੇ, 12 ਰਜਿਸਟਰਡ ਹੈ।
ਠੀਕ ਹੈ,
ਕਾਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਘੈਂਟ ਹੈ, ਫੁੱਲ ਨਵੀਂ ਹੈ ਵੀਰੇ, ਅਲਾਈ ਟਾਇਰ ਲੱਗੇ ਹੋਏ ਨੇ।
ਇੰਜਨ ਗੇਅਰ ਦੀ ਕਿਵੇਂ ਹੈ? ਲੈ ਮਿੱਤਰੋ, ਅਲਾਈ ਟਾਇਰ ਲੱਗੇ ਨੇ, ਇੰਜਨ ਗੇਅਰ ਦੀ ਘੈਂਟ ਆ, 1.6 XX ਆ ਬਾਈ, ਡਬਲ ਏਅਰ ਬੈਗ ਦੇ ਵਿੱਚ ਆ ਬਾਈ। ਗੱਡੀ ਦੀ ਇੱਕ ਵਾਰ ਨਾ ਅੰਦਰੋਂ ਲੁੱਕ ਚੈੱਕ ਕਰਾ ਦੇ, ਗੱਡੀ ਦਾ ਇੰਟੀਰੀਅਰ ਬਹੁਤ ਸੋਹਣਾ ਗਾ, ਸਾਫ ਸੁਥਰੀ ਗੱਡੀ ਆ ਬਾਈ। ਜੈਨੂਅਨ ਆ ਕਾਰ ਜਮਾ ਇੰਜਨ ਗੇਅਰ ਦੀ?
ਹਾਂਜੀ ਹਾਂਜੀ, ਓਕੇ ਵੀਰੇ।
ਨਾਨ ਐਕਸੀਡੈਂਟ ਦੀ ਗਾਰੰਟੀ ਆ?
ਹਾਂਜੀ, ਫੁੱਲ ਗਾਰੰਟੀ ਹੈ ਵੀਰੇ।
ਲੈ ਮਿੱਤਰੋ, ਨਾਨ ਐਕਸੀਡੈਂਟ ਦੀ ਗਾਰੰਟੀ ਆ। ਕਿਸੇ ਵੀਰ ਨੇ ਵਰਨਾ ਲੈਣੀ ਆ, ਚੁੱਪ ਕਰਕੇ ਮੇਰਾ ਵੀਰ ਖਾਲਸਾ ਕਾਰ ਬਾਜ਼ਾਰ ਦੀ ਆ ਜਾਓ। ਗੱਡੀਆਂ ਘੈਂਟ ਘੈਂਟ ਨੇ, ਹਰੇਕ ਪ੍ਰਕਾਰ ਦੀ ਵੀਰੇ ਗੱਡੀ ਮਿਲ ਜੂ, ਛੋਟੀ ਮਿਲ ਜੂ, ਵੱਡੀ ਮਿਲ ਜੂ। ਤੇ ਬਾਈ ਰੇਟ ਕਿੰਨਾ ਦਾ?
3,10,000 ਰੁਪਏ।
3,10,000 ਬਸ ਬਈ।
ਹਾਂਜੀ ਵੀਰੇ, ਹਾਂਜੀ।
ਲੈ ਮਿੱਤਰੋ, 3,10,000 ਦੀ ਬਈ ਵਰਨਾ ਗੱਡੀ ਮਿਲ ਜੂ, ਇੰਜਨ ਗੇਅਰ ਦੀ ਜਮਾ ਟਾਈਟ ਆ ਗਈ, ਘੈਂਟ ਗੱਲਬਾਤ ਆ। ਅੰਦਰੋਂ ਚੈੱਕ ਕਰੋ ਤੁਸੀਂ ਬਾਈ, ਗੱਡੀ ਦਾ ਇੰਟੀਰੀਅਰ ਬਹੁਤ ਘੈਂਟ ਆ ਗਈ। 1.6 XN XX optional, push button ਬਾਈ ਸਟਾਰਟ ਆ ਗੱਡੀ।
ਇੰਟੀਰੀਅਰ ਵੀ ਸੋਹਣਾ ਗਾ, ਸਾਫ ਸੁਥਰੀ ਗੱਡੀ ਆ। ਲਖਵਿੰਦਰ ਨੂੰ ਇੱਕ ਵਾਰ ਨਾ ਬੈਕ ਸਾਈਡ ਤੋਂ ਝਾਤੀ ਮਰਾ ਦੇ। 15 ਵੱਡੇ ਬਾਈ 16, ਇਹ 16 ਹਿਸਾਬ ਨਾਲ ਪਾਸਿੰਗ ਆ। ਗੱਡੀ ਘੈਂਟ ਆ ਗਈ, ਹਰਿਆਣਾ ਨੰਬਰ ਆ ਬਾਈ। ਐਨਓਸੀ ਮਿਲ ਜੂ ਦੀ?
ਹਾਂਜੀ ਹਾਂਜੀ ਵੀਰੇ।
ਲੈ ਮਿੱਤਰੋ, ਐਨਓਸੀ ਮਿਲ ਜੂ। ਸੈਕੰਡ ਓਨਰ ਗੱਡੀ ਆ, ਟਾਇਰ ਟੂਰ ਵਧੀਆ ਨੇ ਵੀਰੇ, ਲਾਈਵ ਵਗੈਰਾ ਹੈਗੇ ਨੇਗੇ। ਇੰਜਨ ਗੇਅਰ ਦੀ ਜਮਾ ਓਕੇ?
ਓਕੇ ਵੀਰੇ।
ਰੇਟ ਧਮਾਕੇਦਾਰ ਦੇ ਦੇ ਵੀਰੇ ਇਹਦਾ।
4,90,000 ਦੀ ਦੇ ਦਾਂਗੇ ਵੀਰੇ।
4,90,000 ਦੀ?
ਹਾਂਜੀ ਹਾਂਜੀ ਵੀਰੇ।
ਪੱਕੀ ਗੱਲ ਆ ਬਾਈ?
ਪੱਕੀ ਵੀਰੇ।
ਲੈ ਮਿੱਤਰੋ, 4,90,000 ਦੀ ਬਈ ਵਰਨਾ ਫਲੂਇਡਿਕ ਲੈ ਜੇ ਮੇਰਾ ਵੀਰਾ, ਠੀਕ ਹੈ। ਟੌਪ ਮਾਡਲ ਗੱਡੀ ਖੜੀ ਹੈਗੀ। ਇਹਦੇ ਤੇ ਲੋਨ ਵੀ ਹੋ ਜੂਗਾ ਨਾ ਵੀਰੇ?
ਹਾਂਜੀ ਹਾਂਜੀ, ਹੋ ਜੂਗਾ ਵੀਰੇ।
ਲੈ ਮਿੱਤਰੋ, ਲੋਨ ਵੀ ਹੋ ਜੂ, ਗੱਲਬਾਤ ਤੁਸੀਂ ਕਰ ਲਿਓ, ਠੀਕ ਹੈ। ਖਾਲਸਾ ਕਾਰ ਬਾਜ਼ਾਰ ਤੇ ਇਹ ਇਸ ਟਾਈਮ ਗੱਡੀ ਖੜੀ ਹੈਗੀ। ਅੱਗੇ ਮਿੱਤਰੋ ਆ ਗਈ ਘੈਂਟ ਜਿਹੇ ਰੇਟ ਦੇ ਵਿੱਚ, ਆਪਾਂ ਤੁਹਾਨੂੰ ਸਵਿਫਟ ਡਿਜ਼ਾਇਰ ਦੇਵਾਂਗੇ ਗੱਡੀ ਆਪਾਂ। ਕਿੰਨਾ ਮਾਡਲ ਆ ਬਾਈ?
2015 ਮਾਡਲ ਹੈ ਵੀਰੇ।
ਠੀਕ ਹੈ।
ਫਸਟ ਓਨਰ ਦੀ ਕਾਰ ਹੈ।
ਓਕੇ।
ਟੂਰ ਮਾਡਲ ਹੈ।
ਠੀਕ ਹੈ।
ਪੰਜਾਬ ਨੰਬਰ ਲਾ ਕੇ 2 ਲੱਖ ਰੁਪਏ ਦੇਣੀ ਵੀਰੇ।
2 ਲੱਖ ਦੀ?
ਹਾਂਜੀ ਹਾਂਜੀ ਵੀਰੇ।
ਉਹ ਬਈ 11 11 ਮਾਡਲ ਵਿਕਦੇ ਨਾ ਰੇਟ 'ਚ।
ਨਾ, 15 ਮਾਡਲ ਦਵਾਂਗੇ ਵੀਰੇ।
ਲੈ ਮਿੱਤਰੋ, 2015 ਮਾਡਲ ਗੱਡੀ, ਟੂਰ ਡਿਜ਼ਾਇਰ ਆ ਬਾਈ, ਫਸਟ ਓਨਰ ਦੀ ਕਾਰ ਆ ਗਈ। ਨਾਨ ਐਕਸੀਡੈਂਟ ਦੀ ਗਾਰੰਟੀ ਬਾਈ?
ਹਾਂਜੀ ਹਾਂਜੀ।
ਲੈ ਮਿੱਤਰੋ, ਨਾਨ ਐਕਸੀਡੈਂਟ ਦੀ ਗਾਰੰਟੀ ਆ, ਡੀਜ਼ਲ ਵੇਰੀਐਂਟ ਤੇ ਬਾਈ 2 ਲੱਖ ਦੀ ਮਿਲੂ ਇਹ ਨੰਬਰ ਲਾ ਕੇ ਪੰਜਾਬ ਦਾ। ਫਸਟ ਓਨਰ ਆ, ਸੈਕੰਡ ਓਨਰ ਬਾਈ ਤੁਹਾਡੇ ਨਾਂ ਤੇ ਹੋ ਜੂਗੀ। ਤੇ ਬਾਈ ਗੱਲਬਾਤ ਤੁਸੀਂ ਕਰ ਲਿਓ, ਘੈਂਟ ਰੇਟ ਹੈਗਾ, ਘੈਂਟ ਕਾਰ ਆ ਗਈ, ਠੀਕ ਹੈ। 2 ਲੱਖ ਰੁਪਏ ਦੀ ਮੇਰਾ ਵੀਰ ਚੱਕ ਲਿਓ, ਠੀਕ ਹੈ। ਗੱਲਬਾਤ ਤੁਸੀਂ ਕਰ ਲਿਓ ਹਨਾ। ਆਹ ਤੋਹਫਾ ਬਾਈ ਦੁਬਾਰੇ ਦੁਬਾਰੇ ਨਹੀਂ ਆਉਂਦੇ ਹੁੰਦੇ। ਅੱਗੇ ਆ ਗਈ ਵੀਰੇ ਐਕਸੈਂਟ ਆਪਣੇ ਕੋਲ, ਕੀ ਗੱਲਬਾਤ ਦੀ?
2014 ਮਾਡਲ ਹੈ ਵੀਰੇ। ਫਸਟ ਓਨਰ ਹੈ।
ਓਕੇ।
ਕਾਰ ਲਗਭਗ ਸਾਰੀ ਓਰੀਜਨਲ ਹੈ। ਇੰਜਨ ਗੇਅਰ ਦੀ ਕਾਰ ਬਿਲਕੁਲ ਟਾਈਟ ਹੈ।
ਠੀਕ ਹੈ, ਡੀਜ਼ਲ ਹੈ ਵੀਰੇ? ਲੈ ਮਿੱਤਰੋ, ਡੀਜ਼ਲ ਵੇਰੀਐਂਟ ਆ ਗੱਡੀ ਬਾਈ, ਅੰਦਰੋਂ ਵੀ ਘੈਂਟ ਆ, ਐਲਈਡੀ ਵਗੈਰਾ ਲੱਗੀ ਆ।
ਹਾਂਜੀ ਹਾਂਜੀ ਵੀਰੇ।
ਮੈਂ ਲਖਵਿੰਦਰ ਨੂੰ ਇੱਕ ਵਾਰੀ ਝਾਤੀ ਮਰਾ ਦੇ ਗੱਡੀ ਦੇ ਇੰਟੀਰੀਅਰ ਤੇ। ਸੋਹਣੀ ਕਾਰ ਆ, ਲਿਸ਼ਕਾ ਮਾਰਦਾ ਬਾਈ ਇੰਟੀਰੀਅਰ ਆ ਗੱਡੀ ਦਾ। 2014 ਮਾਡਲ, ਰੰਗ ਪੇਂਟ ਦੀ ਜੈਨੂਅਨ ਆ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਰੇਟ ਦੇ ਦੇ ਧਮਾਕੇਦਾਰ ਬਾਈ ਫਿਰ।
2,35,000 ਦੀ ਦੇ ਦਾਂਗੇ ਵੀਰੇ।
2,35,000 ਦੀ?
ਹਾਂਜੀ ਹਾਂਜੀ।
ਲੈ ਮਿੱਤਰੋ, 2,35,000 ਦੀ ਬਈ ਗੱਡੀ ਮਿਲ ਜੂ, ਲੋਨ ਇਹਤੇ ਵੀ ਹੋ ਜੂਗਾ? ਲੈ ਮਿੱਤਰੋ, ਲੋਨ ਵੀ ਹੋ ਜੂ ਤੇ ਗੱਲਬਾਤ ਤੁਸੀਂ ਕਰ ਲਿਓ ਬਈ।
ਹਾਂਜੀ, ਹੋ ਜਾਊਗਾ ਜੀ।
ਇਹ ਜਿਹੜੇ ਰੇਟ ਨੇ ਆ ਖਿੱਚਵੇਂ ਹੀ ਨੇਗੇ, ਠੀਕ ਹੈ, ਮਤਲਬ ਬਾਹਲਾ ਉਹ ਨਹੀਂ ਹੋਣਾ ਨਾ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਮਾਨਦਾਨ ਤੁਹਾਡਾ ਵੀਰੇ ਵਧੀਆ ਹੋਊਗਾ। ਅੱਗੇ ਲੈ ਮਿੱਤਰੋ ਆ ਗਈ ਫੋਰਡ ਵਾਲਿਆਂ ਦੀ ਫੀਗੋ, ਟੌਪ ਮਾਡਲ ਆ ਬਾਈ ਇਹ?
ਟੋਪ ਮਾਡਲ ਹੈ ਵੀਰੇ।
ਕੀ ਗੱਲਬਾਤ ਆ ਜੀ?
13 ਮਾਡਲ ਹੈ ਵੀਰੇ, ਫਸਟ ਓਨਰ ਦੀ ਕਾਰ ਹੈ।
ਠੀਕ ਹੈ।
ਥੋੜੀ ਮੋਟੀ ਟੱਚਿੰਗ ਫਚਿੰਗ ਹੈਗੀ ਆ, ਉਹ ਕਾਰ ਓਰੀਜਨਲ ਵਾਂਗੂ ਹੀ ਹੈ ਸਾਰੀ। ਟਾਇਰ ਟੂਰ ਨਵੇਂ ਨੇ, ਯੋਕੋਹਾਮਾ ਦੇ ਟਾਇਰ ਨੇ।
ਠੀਕ ਹੈ। ਠੀਕ ਹੈ ਬਾਈ।
ਹਾਂਜੀ, ਇੰਜਨ ਗੇਅਰ ਦੀ ਕਾਰ ਬਿਲਕੁਲ ਨਵੀਂ ਹੈ।
ਜਮਾ ਓਕੇ ਵੀਰੇ ਇੰਜਨ ਗੇਅਰ ਦੀ?
ਹਾਂਜੀ ਹਾਂਜੀ, ਓਕੇ ਵੀਰੇ।
ਠੀਕ ਹੈ ਮਿੱਤਰ, ਬਾਈ ਚੈੱਕ ਕਰੋ ਗੱਡੀ, 2013 ਮਾਡਲ, ਟੌਪ ਵਾਲਾ ਮਾਡਲ ਆ, ਏਅਰ ਬੈਗ ਵਾਲਾ ਨਾ ਵੀਰੇ?
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਗੱਡੀ ਦਾ ਬਾਈ ਕਹਿੰਦਾ ਵੀ ਇੰਜਨ ਉਂਜਨ ਘੈਂਟ ਹੈਗਾ, ਚਾਲ ਚਲਾ ਵੀ।